ਪੰਜਾਬ ਵਿੱਚ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ Anti Gangster Task Force A G T F ਦਾ ਗਠਨ ਕੀਤਾ ਗਿਆ ਸੀ। ਇਸ ਫੋਰਸ ਦੀ ਅਗਵਾਈ A D G P rank ਦੇ ਅਧਿਕਾਰੀ ਕਰਦੇ ਹਨ। ਸਾਰੇ ਅੱਠ ਪੁਲਿਸ ਰੇਂਜਾਂ ਵਿੱਚ ਤਾਇਨਾਤ A G T F ਵਿੱਚ ਲਗਭਗ ਢਾਈ ਸੌ ਪੁਲਿਸ ਅਧਿਕਾਰੀ ਅਤੇ ਹਾਈਟੈਕ ਹਥਿਆਰਾਂ ਨਾਲ ਲੈਸ ਕਮਾਂਡੋ ਅਪਰਾਧੀਆਂ ਤੇ ਨਜ਼ਰ ਰੱਖ ਰਹੇ ਹਨ।
ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਛੇ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਤੱਕ ਇਸ ਫੋਰਸ ਨੇ ਬਾਈ ਸੌ ਨੌਂ ਗੈਂਗਸਟਰ ਫੜੇ ਹਨ। ਮੁਕਾਬਲੇ ਵਿੱਚ ਇੱਕੀ ਗੈਂਗਸਟਰ ਮਾਰੇ ਗਏ ਹਨ। ਗੈਂਗਸਟਰਾਂ ਦੇ ਅੱਠ ਸੌ ਪੱਚੀ ਮੋਡਿਊਲ ਨਸ਼ਟ ਕੀਤੇ ਗਏ ਹਨ ਅਤੇ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਅਤੇ ਪੰਜ ਸੌ ਇੱਕ ਵਾਹਨ ਜ਼ਬਤ ਕੀਤੇ ਗਏ ਹਨ। ਇੰਨਾ ਹੀ ਨਹੀਂ, ਟਾਸਕ ਫੋਰਸ ਨੇ ਤਿਹੱਤਰ ਪੁਆਇੰਟ ਪੰਜ ਕਿਲੋਗ੍ਰਾਮ ਹੈਰੋਇਨ ਜ਼ਬਤ ਕੀਤੀ ਹੈ। ਬਰਾਮਦ ਕੀਤੀਆਂ ਗਈਆਂ ਨਸ਼ੀਲੀਆਂ ਦਵਾਈਆਂ ਦੀ ਕੀਮਤ ਚਾਰ ਕਰੋੜ ਸਤਾਹਠ ਲੱਖ ਰੁਪਏ ਤੋਂ ਵੱਧ ਹੈ। ਪੰਜਾਬ ਵਿੱਚ ਕਾਨੂੰਨ ਦਾ ਰਾਜ ਕਾਇਮ ਹੈ।